ਇੱਕ ਡੇਰਾ ਬਾਬਾ ਨਾਨਕ ਤੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਆਮ ਆਦਮੀ ਪਾਰਟੀ ਦੇ ਲੀਡਰ ਨੇ ਜਗਜੀਤ ਸਿੰਘ ਕਾਹਲੋਂ, ਉਹਨਾਂ ਨੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਨਾਰਾਜ਼ ਨੇ, ਕਹਿੰਦੇ ਜੀ ਹੜ੍ਹਾਂ ਵਾਸਤੇ ਸਰਕਾਰ ਨੇ ਕੋਈ ਖਾਸ ਉਪਰਾਲਾ ਨਹੀਂ ਕੀਤਾ।
ਦੇਖੋ, ਉਸ ਖੇਤਰ ਦੇ ਵਿੱਚ ਲੋਕ ਪ੍ਰਭਾਵਿਤ ਬਹੁਤ ਹੋਏ। ਇਹ ਸਰਕਾਰ ਦੇ ਨੁਮਾਇੰਦੇ ਨੇ, ਕਿਉਂਕਿ ਚੇਅਰਮੈਨ, ਇਹਨਾਂ ਦਾ ਅਸਤੀਫਾ ਦੇਣਾ ਬਹੁਤ ਕੁਝ ਬਿਆਨ ਕਰਦਾ। ਕਿਤੇ ਜਿਵੇਂ ਜਿਵੇਂ ਸਮਾਂ ਨੇੜੇ ਆ ਰਿਹਾ ਹੈ, ਲੋਕਾਂ ਦੇ ਮੂੰਹ ਤਾਂ ਨਹੀਂ ਭੰਗ ਹੋ ਰਹੇ, ਜਾਂ ਲੋਕਾਂ ਨੂੰ ਇਹ ਨਜ਼ਰ ਆਉਣ ਲੱਗ ਗਿਆ ਹੋਵੇ ਕਿ ਸ਼ਾਇਦ ਯਾਰ ਅਗਲੀ ਵਾਰ ਦਾਲ ਗਲਣੀ ਨਹੀਂ। ਹਾਲਾਂਕਿ ਮੁੱਖ ਮੰਤਰੀ ਦਾਅਵਾ ਕਰ ਰਹੇ ਨੇ ਕਿ ਵੇਖ ਲਓ ਆਹੀ ਕੁਝ ਦੁਬਾਰਾ ਆਉਣਗੇ, ਉਹਨਾਂ ਦੀ ਆਪ ਦੀ ਗੱਲ ਹੈ। ਪਰ ਇੱਕ ਬੰਦੇ ਦਾ ਡੇਢ ਸਾਲ ਪਹਿਲਾਂ ਚੇਅਰਮੈਨੀ ਤੋਂ ਅਸਤੀਫਾ ਦੇ ਦੇਣਾ, ਇਹ ਬਹੁਤ ਕੁਝ ਬਿਆਨ ਕਰਦਾ ਹੈ। ਇਹਦਾ ਮਤਲਬ ਇਹ ਕਿ ਸਥਾਨਕ ਲੀਡਰਸ਼ਿਪ ਨੇ ਉਹਨਾਂ ਦੀ ਜਿਹੜੀ ਗੱਲਬਾਤ ਉਹ ਸੁਣੀ ਨਹੀਂ।
ਹੂੰ।
ਉਹਨਾਂ ਨੇ ਜਿਹੜਾ ਆੜ ਲਈ ਹੈ ਉਹ ਹੜ੍ਹਾਂ ਦੀ ਲਈ ਹੈ ਕਿ ਸਰਕਾਰ ਹੜ੍ਹਾਂ ਦੇ ਮਾਮਲੇ ਵਿੱਚ ਕੱਖ ਨਹੀਂ ਕੀਤਾ। ਬਹੁਤ ਸਾਰੇ ਅਧਿਕਾਰੀ ਆਉਂਦੇ ਸੀ, ਜੇਬਾਂ 'ਚ ਹੱਥ ਪਾ ਕੇ ਖੱਬਾ ਸੱਜਾ ਕਰਕੇ ਤੁਰ। ਸਾਰੇ ਅਧਿਕਾਰੀ ਨਹੀਂ ਮਾੜੇ ਹੁੰਦੇ, ਬਹੁਤ ਸਾਰੇ ਉਹ ਅਧਿਕਾਰੀ ਹੈ ਜਿਹਨਾਂ ਦਾ ਨਾਂ ਗੂੰਜਦਾ ਹੈ ਕਿ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਕੀਤਾ ਹੈ, ਕਿਉਂਕਿ ਕਈਆਂ ਨੂੰ ਮਾਓਵਾਦੀ, ਕਈਆਂ ਨੂੰ ਸਵਾਦੀ, ਬਹੁਤ ਸਾਰੇ ਲੋਕਾਂ ਦੇ ਵਿੱਚ ਬਹੁਤ ਸਾਰੇ ਤਰੀਕੇ ਦਾ ਇਹ ਕੰਮ ਵਾਪਰਦਾ। ਕਈ ਚੰਗੇ ਵੀ ਹੈ, ਕਈ ਮਾੜੇ ਵੀ ਹੈ, ਸਾਰਿਆਂ ਦਾ ਆਪੋ ਆਪਣੇ ਤੌਰ ਤਰੀਕੇ ਨੇ।